ਰਿਸ਼ਵਤ ਲੈਣ ਡਈ।
ਕੌਣ ਇੱਕ ਛਾਪ ਤੇ ਬਣਦੀ ਆ ਰੋਟੀ।
ਆਹੋ ਹੀ।
ਸੋਨੇ ਤੇ ਮੰਨ ਜਾਂਦੀ ਛਾਪ।
ਸੋਨੇ ਤੇ ਮੰਨ ਜਾਂਦੀ ਸੋਨੇ ਤੇ ਮੰਨ ਜਾਂਦੀ ਛਾਪ।
ਪੁਲਿਸ ਵਾਲੀ।
ਸੋਨੇ ਤੇ ਮੰਨ ਜਾਂਦੀ ਛਾਪ। ਇਹ ਕੋਈ ਗੱਲ ਆ ਭਲਾ?
ਸੋਨੇ ਤੇ ਮੰਨ ਜਾਂਦੀ
ਜੇਲ੍ਹ ਦੇ ਵਿੱਚੋਂ ਇਦਾਂ ਕਰਕੇ, ਇਦਾਂ ਕਰਕੇ, ਇਦਾਂ ਇਦਾਂ ਕਰਕੇ।
ਕਿੱਦਾਂ?
ਇਦਾਂ ਕਰਕੇ। ਤੁਹਾਡਾ ਵਲੌਗ ਬਣਾ ਲਾਂ ਮੈਂ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿੱਦਾਂ ਤੁਹਾਨੂੰ ਪਤਾ ਆ ਕਿ ਸੰਦੀਪ ਭਾਬੀ ਨੂੰ ਪੁਲਿਸ ਨੇ ਫੜ ਲਿਆ ਵਾ, ਪਰ ਇੱਕ ਵਧੀਆ ਜੇਲ੍ਹ ਬਣਾਉਣ ਵਾਸਤੇ ਮਿਹਨਤ ਕਰਨੀ ਪੈਂਦੀ ਆ। ਤੇ ਅਸੀਂ ਹੁਣ ਤਿਆਰ ਕਰ ਰਹੇ ਹਾਂ ਸਲਾਖਾਂ, ਜਿਹਦੇ ਵਿੱਚ ਮੇਰੀ ਹੈਲਪ ਕਰ ਰਿਹਾ ਕਰਨ। ਕਰਨ ਉਹ ਮੁੰਡਾ ਆ ਜਿਹੜਾ ਸਾਡਾ ਨੱਤ ਵਾਸ਼ਿੰਗ ਪੁਆਇੰਟ ਸੰਭਾਲਦਾ ਆ ਤੇ ਸਾਰਾ ਕੰਮ ਇਹੋ ਮੈਨੇਜ ਕਰਦਾ। ਤੇ ਅਸੀਂ ਸੋਚਿਆ ਕਿ ਚਲੋ ਥੋੜੀ ਹੈਲਪ ਹੋ ਜਾਏਗੀ, ਹੈ ਨਾ? ਤੇ ਇੱਕ ਤੇ ਇੱਕ 11 ਹੁੰਦੇ ਆ। ਕਿੰਨੇ ਹੁੰਦੇ ਆ? 11 ਹੁੰਦੇ। ਤੇ ਹੁਣ ਬਸ ਆ ਡਏ ਆ ਰਗੜਾਉਣ। ਕੱਪੜੇ ਮੈਂ ਨਵੇਂ ਪਾਏ ਸੀ, ਘਰੋਂ ਪੈਣੀਆਂ ਗਾਲਾਂ ਪੂਰੀਆਂ। ਤੇ ਨਾਲੇ ਸਲਾਖਾਂ ਬਣਾ ਕੇ ਫਿਰ ਤੁਹਾਨੂੰ ਸੰਦੀਪ ਭਾਬੀ ਦਾ ਸੀਨ ਵੀ ਵਿਖਾਵਾਂਗੇ ਕਿੱਦਾਂ ਦਾ ਬਣਦਾ।
ਆਪਾਂ ਕਰਨੇ ਆ ਜੀ ਜੇਲ੍ਹ ਦੀ ਤਿਆਰੀ। ਸਰਦਾਰ ਸਾਹਿਬ ਲੱਗੇ ਆ ਪੂਰੇ ਐ ਜੋਰਾਂ ਸ਼ੋਰਾਂ 'ਚ। ਕਿੱਦਾਂ ਦਾ ਲੱਗਣ ਡਿਆ ਫਿਰ ਜੇਲ੍ਹ ਆਪ ਤਿਆਰ ਕਰਕੇ?
ਵਧੀਆ, ਕੱਪੜੇ ਖਰਾਬ ਹੋ ਗਏ ਨਵੇਂ।
ਹਾਂ, ਤੁਸੀਂ ਚੇਂਜ ਕਰ ਲੈਣੇ ਸੀ ਨਾ ਸਗੋਂ।
ਬਸ ਆ ਨਿਬੜ ਹੀ ਗਿਆ ਕੰਮ, ਇਹਨੂੰ ਪੇਂਟ ਕਰੀਏ ਤੇ ਸੰਦੀਪ ਨੂੰ ਜੇਲ੍ਹ 'ਚ ਸੁੱਟੀਏ।
ਦੇਖੋ, ਇਹਦੇ ਜਦੋਂ ਜੇਲ੍ਹ ਬਣੂਗੀ ਫੇਰ ਹੀ ਪਤਾ ਲੱਗਣਾ।
ਹੁਣ ਦੱਸੋ ਦਲਜੀਤ ਸਿੰਘ, ਕਿੰਨਾ ਟਾਈਮ ਹੋ ਗਿਆ?
ਰਾਤ ਦੇ ਵੱਜ ਗਏ 10 ਤੇ ਹੁਣ ਆਪਾਂ ਜੇਲ੍ਹ ਬਣਾ ਕੇ ਆਏ ਆਂ।
ਆ ਹੁਣ ਜੇਲ੍ਹ ਮਿਲੀ ਆ ਤੇ ਅਸੀਂ
ਤੇ ਹੁਣ ਹੋਣਾ ਸੀਨ ਸੰਦੀਪ ਦਾ।
ਜਿਹੜੇ ਵੀਰ ਦੀ ਵੈਲਡਿੰਗ ਦੀ ਦੁਕਾਨ ਸੀ ਨਾ, ਉਹਦੇ ਘਰੋਂ ਜੇਲ੍ਹ ਬਣਵਾ ਕੇ ਲਿਆਂਦੀ ਆ। ਕਿਉਂ ਲੇਟ ਹੋ ਗਿਆ ਇਹ ਕੰਮ ਥੋੜਾ ਜਿਹਾ। ਤੇ ਚੱਲੇ ਆ ਦਲਜੀਤ ਭਾਜੀ ਘਰ। ਆ ਉਹ ਸਾਹਮਣੇ ਘਰ ਵਾ, ਇੱਥੇ ਦਲਜੀਤ ਭਾਜੀ ਵੀਡੀਓ ਬਣਾਉਂਦੇ ਆ। ਤੇ ਜੇਲ੍ਹ ਅਸੀਂ ਅੱਜ ਬਣੀ।
ਜੇਲ੍ਹ ਅਸੀਂ ਅੱਜ ਬਣੀ। ਨਹੀਂ, ਫਿਰ ਸੀਨ ਤਾਂ ਓਰੀਜਨਲ ਹੋਣਾ ਚਾਹੀਦਾ ਨਾ ਫਿਰ।
ਆ ਸੀਨ ਯਾਰ ਵਧੀਆ ਹੋ ਜਾਏਗਾ ਨਾ।
ਮਿਹਨਤ ਤੇ ਫਿਰ ਮਿਹਨਤ ਕਰਨੀ ਪੈਣੀ ਨਾ ਫਿਰ।
ਇਹ ਆ ਵੀ ਸੀਨ ਵੀ ਸੋਹਣਾ ਹੋ ਜਾਣਾ ਨਾ। ਇੱਥੇ ਲਾ ਜੇਲ੍ਹ ਬਣਾ।
ਮਾਰ ਕੁੜੀ ਨੂੰ ਆਵਾਜ਼।
ਆ ਡੰਗਰਾਂ ਵਾਲਾ ਢਾਰਾ।
ਆ ਨਾ ਅਸਲ 'ਚ ਆਹ ਸੀਨ ਇੱਕ ਕੰਮ ਚਲਾਊ ਜਿਹਾ ਕਰਾਉਣ ਲੱਗੇ ਆ। ਲਾ ਭਲਾ ਕਿੱਦਾਂ ਦੀ ਲੱਗਦੀ। ਅੱਛਾ, ਉਹ ਥੱਲੇ ਵਾਲਾ ਪਾਸਾ ਉੱਤੇ ਆਉਣਾ ਦਲਜੀਤ ਸਿੰਘ। ਐਦਾਂ ਘੁੰਮੋ, ਐਦਾਂ ਐਦਾਂ ਘੁੰਮੋ। ਆਈ ਜੇਲ੍ਹ। ਕਿਉਂ, ਮੰਨ ਗਿਆ ਜੇਲ੍ਹ ਨੂੰ ਕਿ ਨਹੀਂ?
ਨਹੀਂ, ਆਈ ਵੀ ਤੇ ਪੇਟੀ।
ਦਲਜੀਤ ਕਹਿੰਦਾ ਆਈ ਵੀ ਇਹਦੇ ਉੱਤੇ ਪੇਟੀ।
ਇੱਥੇ ਮੈਂ ਤਾਲਾ ਮਾਰ ਦੇਣਾ, ਕਹਿੰਦਾ ਬਸ ਸਾਡੇ ਤੇ ਤਾਲਾ ਹੈਗਾ ਸਾਡੇ। ਆ ਦੇ ਦੇ ਤਾਲਾ ਵੱਜਾ।
ਬੱਤੀ ਬੰਦ ਕਰੋ ਅੰਦਰੋਂ, ਅੰਦਰ ਹੀ ਬੱਤੀ ਬੰਦ ਕਰੋ।
ਆ ਤਾਲਾ ਤਾਂ ਮਾਰਦਾ ਪਿੰਨ, ਤਾਲਾ ਮਾਰਦਾ, ਜੇਲ੍ਹ ਨੂੰ ਤਾਲਾ ਵੱਜਾ।
ਤੇ
ਸੰਦੀਪ ਨਹੀਂ ਭੱਜ ਸਕਦੀ ਕਿਤੇ ਵੀ।
ਜੇਲ੍ਹ ਦਾ ਕੁੰਡਾ ਹੈ ਨਹੀਂ ਤੇ ਤਾਲਾ ਮਾਰਦਾ ਹੀ ਮਾਰਨੇ।
ਬਾਕੀ ਬੰਦ।
ਆ ਹੁਣ ਵੇਖੋ, ਹੁਣ ਲੱਗ ਰਹੀ ਪੂਰੀ ਜੇਲ੍ਹ ਸਹੀ ਸਹੀ ਮਾਇਨੇ 'ਚ।
ਹੁਣ ਜੇਲ੍ਹ ਚੈੱਕ ਠੀਕ ਹੈ ਜੀ। ਜੀ।
ਉਦਾਂ ਵੈਸੇ ਨਾ ਤੁਸੀਂ ਇਹ ਕੰਮ ਬਹੁਤ ਗਲਤ ਕੀਤਾ, ਕੁੜੀ ਨੂੰ ਫਸਾਉਣਾ ਨਹੀਂ ਚਾਹੀਦਾ ਤੁਹਾਨੂੰ ਇਦਾਂ।
ਉਹ ਨਹੀਂ ਭਾਈ, ਕਿਉਂ ਨਹੀਂ ਫਸਾਉਣਾ ਚਾਹੀਦਾ? ਗੁਨਾਹਗਾਰਾਂ ਨੂੰ ਸਜ਼ਾ ਮਿਲਣੀ ਚਾਹੀਦੀ, ਗੁਨਾਹਗਾਰ ਤੁਰੇ ਆਉਣਗੇ।
ਇਹਨਾਂ ਨੇ ਧੋਖਾ ਕੀਤਾ ਮੇਰੇ ਨਾਲ, ਧੋਖਾ।
ਗੁਨੇਗਾਰ। ਅੱਛਾ, ਉਦਾਂ ਤੁਸੀਂ ਵੀਡੀਓ 'ਚ ਨਹੀਂ ਕਹਿ ਸਕਦੇ, ਤੁਸੀਂ ਕੀ ਕਹਿਣਾ ਚਾਹੋਗੇ? ਇਹਨਾਂ ਨੇ ਸਹੀ ਕੀਤਾ ਕਿ ਗਲਤ?
ਇਹਨਾਂ ਨੇ ਗਲਤ ਕੀਤਾ ਮੇਰੇ ਨਾਲ।
ਗਲਤ ਕੀਤਾ ਨਾ?
ਨਹੀਂ ਨਹੀਂ, ਉਦਾਂ ਜਿਹੜੇ ਅਸਲੀ ਵੀਡੀਓ ਚ ਕਿੱਦਾਂ ਇਦਾਂ ਸਹੀ ਕੀਤਾ ਵਾ ਵੀਡੀਓ ਦੇ ਹਿਸਾਬ ਦੇ।
ਉਹ ਤਾਂ ਚਲੋ ਵੀਡੀਓ ਦੇ ਹਿਸਾਬ ਨਾਲ ਤਾਂ ਸਹੀ ਹੈ ਚਲ, ਇਦਾਂ ਨਹੀਂ ਕਰਨਾ
ਸਹੀ ਕੀਤਾ ਨਾ,
ਸਹੀ ਕੀਤਾ ਵਾ ਕਿ ਇਦਾਂ ਨਹੀਂ ਕਰਨਾ ਚਾਹੀਦਾ।
ਚਾਹੀਦਾ ਸੀ।
ਜਿਨ੍ਹਾਂ ਨੇ ਵੀ ਕੀਤਾ ਕੁੜੀ ਨਾਲ ਇਦਾਂ ਧੱਕਾ ਕੀਤਾ, ਉਹਨਾਂ ਨੂੰ ਸਜ਼ਾ ਤੇ ਮਿਲਣੀ ਚਾਹੀਦੀ ਹੈ ਨਾ।
ਹਾਂਜੀ, ਸਹੀ ਗੱਲ ਆ।
ਸਜ਼ਾ ਤਾਂ ਮਿਲਣੀ ਚਾਹੀਦੀ।
ਇਹ ਹੁਣ ਆਪਾਂ ਸਜ਼ਾ ਦੇਣ ਲੱਗੇ, ਚਲੋ ਜੇਲ੍ਹ, ਚਲੋ ਜੇਲ੍ਹ 'ਚ ਆਓ, ਤੁਹਾਨੂੰ ਜੇਲ੍ਹ 'ਚ ਬੰਦ ਕਰੀਏ।
ਚਲੋ ਭਾਬੀ ਜੇਲ੍ਹ 'ਚ, ਜੇਲ੍ਹ ਵੇ ਬਣਾਈ।
ਜੀ ਲਾ
ਲੈ ਇੱਕ ਮਿੰਟ ਭਾਬੀ ਦੀ ਕਾਮਨ ਸੈਂਸ ਵੇਖਿਓ ਉਹ ਭਰਾ।
ਨਹੀਂ, ਮੈਂ ਉੱਦਾਂ ਖੋਲ੍ਹਣ ਲੱਗਾ ਭਾਜੀ, ਮੇਰੇ ਕੋਲ ਉੱਪਰ ਡੰਗਰ ਬੰਨੇ ਅੰਦਰ।
ਅੱਛਾ ਅੱਛਾ ਅੱਛਾ,
ਬਸ ਇਹ ਤੇ ਬਸ ਉਦਾਂ ਹੀ। ਚਲੋ ਜੇਲ੍ਹ ਚਲੋ।
ਚਲੋ ਭਾਬੀ ਜੇਲ੍ਹ ਦੇ ਵਿੱਚ ਚਲੋ।
ਹਨੇਰੇ 'ਚ ਜਾਣਾ।
ਨਹੀਂ, ਹਨੇਰੇ 'ਚ
ਅੰਦਰ ਦੱਸ ਕਿਤੇ ਟ੍ਰੈਫਿਕ ਚੱਲਣ ਡਈ ਆ।
ਨਹੀਂ, ਹਨੇਰੇ 'ਚ ਨਹੀਂ, ਹਨੇਰੇ 'ਚ ਜਾਣਾ ਕਹਿੰਦੀ।
ਆ ਜਿੰਦਰਾ ਮਾਰਨ ਲੱਗਾ ਵੇਖੇ ਜਿੰਦਰਾ। ਲੈ ਇਹ ਤਾਂ ਦਿਲ ਨੂੰ ਦਿਲਾਸਾ ਦੇਣ ਵਾਲੀ ਗੱਲ ਆ, ਆਪਣੇ ਖਿੱਚ ਥੋੜੀ।
ਠੀਕ ਹੈ। ਨਹੀਂ ਯਾਰ, ਸੀਨ ਤੇ ਫਿਰ ਓਰੀਜਨਲ ਹੀ ਕਰਨਾ ਨਾ।
ਚਲੋ ਜੀ।
ਆ ਫੜਾ। ਰਿਸ਼ਵਤ ਲੈਣ ਡਈ।
ਰਿਸ਼ਵਤ ਖੋਰ ਪੁਲਿਸ ਵਾਲੀ, ਰਿਸ਼ਵਤ ਖੋਰ।
ਕੌਣ ਇੱਕ ਛਾਪ ਤੇ ਬਣਦੀ ਆ, ਕੋ ਰੋਟੀ ਬਣਾਉਂਦੇ ਵਾਲੀ।
ਆਹੋ ਹੀ ਕਿ
ਲੈ ਵੀ ਸੋਨੇ ਤੇ ਮੰਨ ਜਾਂਦੀ ਛਾਪ, ਸੋਨੇ ਤੇ ਮੰਨ ਜਾਂਦੀ ਪੁਲਿਸ ਵਾਲੀ।
ਸੋਨੇ ਦੇ ਮਾਂਜਣ ਦੀ ਛਾਪ, ਸੋਨੇ ਦੇ ਮਾਂਜਣ ਦੀ ਛਾਪ।
ਸੋਨੇ ਤੇ ਮੰਨ ਜਾਂਦੇ ਸ਼ਾ, ਇਹ ਕੋਈ ਗੱਲ ਆ ਭਲਾ?
ਸੋਨੇ ਦੇ ਮਾਂਜਣ ਦੀ ਸਾਫ।
ਭਾਬੀ ਇੱਕ ਫੋਟੋ ਖਿਚਾਓ ਜੇਲ੍ਹ ਦੇ ਵਿੱਚੋਂ, ਇਦਾਂ ਕਰਕੇ, ਇਦਾਂ ਕਰਕੇ, ਜਿੱਦਾਂ ਇਦਾਂ ਕਰਕੇ, ਇਦਾਂ ਕਰਕੇ।
ਕਿੱਦਾਂ?
ਤੁਹਾਡਾ ਵਲੌਗ ਬਣਾ ਲਾਂ ਮੈਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿੱਦਾਂ ਤੁਹਾਨੂੰ ਪਤਾ ਆ ਕਿ ਸੰਦੀਪ ਭਾਬੀ ਨੂੰ ਪੁਲਿਸ ਨੇ ਫੜ ਲਿਆ ਵਾ, ਪਰ ਇੱਕ ਵਧੀਆ ਜੇਲ੍ਹ ਬਣਾਉਣ ਵਾਸਤੇ ਮਿਹਨਤ ਕਰਨੀ ਪੈਂਦੀ ਆ। ਤੇ ਅਸੀਂ ਹੁਣ ਤਿਆਰ ਕਰ ਰਹੇ ਹਾਂ ਸਲਾਖਾਂ, ਜਿਹਦੇ ਵਿੱਚ ਮੇਰੀ ਹੈਲਪ ਕਰ ਰਿਹਾ ਕਰਨ। ਕਰਨ ਉਹ ਮੁੰਡਾ ਆ ਜਿਹੜਾ ਸਾਡਾ ਨੱਤ ਵਾਸ਼ਿੰਗ ਪੁਆਇੰਟ ਸੰਭਾਲਦਾ ਆ ਤੇ ਸਾਰਾ ਕੰਮ ਇਹੋ ਮੈਨੇਜ ਕਰਦਾ। ਤੇ ਅਸੀਂ ਸੋਚਿਆ ਕਿ ਚਲੋ ਥੋੜੀ ਹੈਲਪ ਹੋ ਜਾਏਗੀ, ਹਨਾ। ਤੇ ਇੱਕ ਤੇ ਇੱਕ 11 ਹੁੰਦੇ ਆ। ਕਿੰਨੇ ਹੁੰਦੇ ਆ? 11 ਹੁੰਦੇ। ਤੇ ਹੁਣ ਬਸ ਆ ਡਏ ਆ ਰਗੜਾਉਣ। ਕੱਪੜੇ ਮੈਂ ਨਵੇਂ ਪਾਏ ਸੀ, ਘਰੋਂ ਪੈਣੀਆਂ ਗਾਲਾਂ ਪੂਰੀਆਂ। ਤੇ ਨਾਲੇ ਸਲਾਖਾਂ ਬਣਾ ਕੇ ਫਿਰ ਤੁਹਾਨੂੰ ਸੰਦੀਪ ਭਾਬੀ ਦਾ ਸੀਨ ਵੀ ਵਿਖਾਵਾਂਗੇ ਕਿੱਦਾਂ ਦਾ ਬਣਦਾ।
ਹੂੰ।
ਆਪਾਂ ਕਰਨੇ ਆ ਜੀ ਜੇਲ੍ਹ ਦੀ ਤਿਆਰੀ। ਸਰਦਾਰ ਸਾਹਿਬ ਲੱਗੇ ਆ ਪੂਰੇ ਐ ਜੋਰਾਂ ਸ਼ੋਰਾਂ 'ਚ। ਕਿੱਦਾਂ ਦਾ ਲੱਗਣ ਡਿਆ ਫਿਰ ਜੇਲ੍ਹ ਆਪ ਤਿਆਰ ਕਰਕੇ?
ਵਧੀਆ, ਕੱਪੜੇ ਖਰਾਬ ਹੋ ਗਏ ਨਵੇਂ।
ਹਾਂ, ਤੁਸੀਂ ਚੇਂਜ ਕਰ ਲੈਣੇ ਸੀ ਨਾ ਸਗੋਂ।
ਬਸ ਤਾਂ ਨਿਬੜ ਹੀ ਗਿਆ ਕੰਮ। ਇਹਨੂੰ ਪੇਂਟ ਕਰੀਏ ਤੇ ਸੰਦੀਪ ਨੂੰ ਜੇਲ੍ਹ 'ਚ ਸੁੱਟੀਏ।
ਦੇਖੋ, ਇਹਦੇ ਜਦੋਂ ਜੇਲ੍ਹ ਬਣੂਗੀ ਫੇਰ ਹੀ ਪਤਾ ਲੱਗਣਾ।
ਹੁਣ ਦੱਸੋ ਦਲਜੀਤ ਸਿੰਘ, ਕਿੰਨਾ ਟਾਈਮ ਹੋ ਗਿਆ?
ਰਾਤ ਦੇ ਵੱਜ ਗਏ 10 ਤੇ ਹੁਣ ਆਪਾਂ ਜੇਲ੍ਹ ਬਣਾ ਕੇ ਆਏ ਹਾਂ।
ਆ ਹੁਣ ਜੇਲ੍ਹ ਮਿਲੀ ਆ ਤੇ ਅਸੀਂ
ਤੇ ਹੁਣ ਹੋਣਾ ਸੀਨ ਸੰਦੀਪ ਦਾ। ਜੇਲ੍ਹ 'ਚ।
ਜਿਹੜੇ ਵੀਰ ਦੀ ਵੈਲਡਿੰਗ ਦੀ ਦੁਕਾਨ ਸੀ ਨਾ, ਉਹਦੇ ਘਰੋਂ ਜੇਲ੍ਹ ਬਣਵਾ ਕੇ ਲਿਆਂਦੀ ਆ। ਕਿਉਂ ਲੇਟ ਹੋ ਗਿਆ ਇਹ ਕੰਮ ਥੋੜਾ ਜਿਹਾ। ਤੇ ਚੱਲੇ ਆ ਦਲਜੀਤ ਭਾਜੀ ਘਰ। ਆ ਉਹ ਸਾਹਮਣੇ ਘਰ ਵਾ, ਇੱਥੇ ਦਲਜੀਤ ਭਾਜੀ ਵੀਡੀਓ ਬਣਾਉਂਦੇ ਆ ਤੇ ਜੇਲ੍ਹ ਅਸੀਂ ਅੱਜ ਬਣੀ।
ਜੇਲ੍ਹ ਹੀ ਅੱਜ ਬਣੀ। ਨਹੀਂ, ਫਿਰ ਸੀਨ ਤਾਂ ਓਰੀਜਨਲ ਹੋਣਾ ਚਾਹੀਦਾ ਨਾ ਫਿਰ।
ਆ ਸੀਨ ਯਾਰ ਵਧੀਆ ਹੋ ਜਾਏਗਾ ਨਾ।
ਮਿਹਨਤ ਤੇ ਫਿਰ ਮਿਹਨਤ ਕਰਨੀ ਪੈਣੀ ਨਾ ਫਿਰ।
ਇਹ ਆ ਵੀ ਸੀਨ ਵੀ ਸੋਹਣਾ ਹੋ ਜਾਣਾ ਨਾ।
ਹਾਂਜੀ।
ਇੱਥੇ ਲਾ ਜੇਲ੍ਹ ਬਣਾ, ਮਾਰ ਕੁੜੀ ਨੂੰ ਆਵਾਜ਼।
ਆਹ ਡੰਗਰਾਂ ਵਾਲਾ, ਡੰਗਰਾਂ ਵਾਲਾ ਢਾਲਾ।
ਆ ਨਾ ਅਸਲ 'ਚ ਆ ਸੀਨ ਇੱਕ ਕੰਮ ਚਲਾਊ ਜਿਹਾ ਕਰਾਉਣ ਲੱਗੇ ਆ। ਲਾ ਭਲਾ ਕਿਦਾਂ ਦੀ ਲੱਗਦੀ। ਅੱਛਾ, ਉਹ ਥੱਲੇ ਵਾਲਾ ਪਾਸਾ ਉੱਤੇ ਆਉਣਾ ਦਲਜੀਤ ਸਿੰਘ। ਐਦਾਂ ਘੁੰਮੋ, ਐਦਾਂ ਐਦਾਂ ਘੁੰਮੋ। ਆਈ ਜੇਲ੍ਹ। ਕਿਉਂ, ਮੰਨ ਗਿਆ ਜੇਲ੍ਹ ਨੂੰ ਕਿ ਨਹੀਂ?
ਨਹੀਂ, ਆਈ ਵੀ ਤੇ ਪੇਟੀ।
ਦਲਜੀਤ ਕਹਿੰਦਾ ਆਈ ਵੀ ਇਹਦੇ ਉੱਤੇ ਪੇਟੀ।
ਇੱਥੇ ਆਪਾਂ ਤਾਲਾ ਮਾਰ ਦੇਣਾ, ਕਹਿੰਦਾ ਬਾਅਦ ਸਾਡੇ ਤੇ ਤਾਲਾ ਹੈਗਾ ਸਾਡੇ। ਆ ਦੇ ਦੇ ਤਾਲਾ ਵੱਜਾ।
ਬੱਤੀ ਬੰਦ ਕਰੋ ਅੰਦਰੋਂ, ਅੰਦਰ ਹੀ ਬੱਤੀ ਬੰਦ ਕਰੋ।
ਆ ਤਾਲਾ ਤਾਂ ਮਾਰਦਾ ਪਿੰਡ, ਤਾਲਾ ਮਾਰਦਾ, ਜੇਲ੍ਹ ਨੂੰ ਤਾਲਾ ਵੱਜਾ।
ਤੇ
ਸੰਦੀਪ ਨਹੀਂ ਭੱਜ ਸਕਦੀ ਕਿਤੇ ਵੀ।
ਜੇਲ੍ਹ ਦਾ ਕੁੰਡਾ ਹੈ ਨਹੀਂ ਤੇ ਤਾਲਾ ਮਾਰਦਾ ਹੀ ਮਾਰਦੇ।
ਬਾਕੀ ਬੰਦ।
ਆ ਹੁਣ ਵੇਖੋ, ਹੁਣ ਲੱਗ ਰਹੀ ਪੂਰੀ ਜੇਲ੍ਹ ਸਹੀ ਸਹੀ ਮਾਇਨੇ ਚ।
ਹੁਣ ਜੇਲ੍ਹ ਚੈੱਕ। ਠੀਕ ਹੈ ਜੀ।
ਜੀ।
ਉਦਾਂ ਵੈਸੇ ਨਾ ਤੁਸੀਂ ਇਹ ਕੰਮ ਬਹੁਤ ਗਲਤ ਕੀਤਾ, ਕੁੜੀ ਨੂੰ ਫਸਾਉਣਾ ਨਹੀਂ ਚਾਹੀਦਾ ਤੁਹਾਨੂੰ ਇਦਾਂ।
ਉਹ ਨਹੀਂ ਭਾਈ, ਕਿਉਂ ਨਹੀਂ ਫਸਾਉਣਾ ਚਾਹੀਦਾ? ਗੁਨੇਗਾਰਾਂ ਨੂੰ ਸਜ਼ਾ ਮਿਲਣੀ ਚਾਹੀਦੀ, ਗੁਨਾਹਗਾਰ ਤੁਰੇ ਆਉਣਗੇ।
ਗੁਨੇਗਾਰ।
ਇਹਨਾਂ ਨੇ ਧੋਖਾ ਕੀਤਾ ਮੇਰੇ ਨਾਲ, ਧੋਖਾ।
ਅੱਛਾ, ਉਦਾਂ ਤੁਸੀਂ ਵੀਡੀਓ 'ਚ ਨਹੀਂ ਕਹਿ ਸਕਦੇ, ਤੁਸੀਂ ਕੀ ਕਹਿਣਾ ਚਾਹੋਗੇ? ਇਹਨਾਂ ਨੇ ਸਹੀ ਕੀਤਾ ਕਿ ਗਲਤ?
ਇਹਨਾਂ ਨੇ ਗਲਤ ਕੀਤਾ ਮੇਰੇ ਨਾਲ।
ਗਲਤ ਕੀਤਾ ਨਾ?
ਨਹੀਂ ਨਹੀਂ, ਉਦਾਂ ਜਿਹੜੇ ਅਸਲੀ ਵੀਡੀਓ ਚ ਕਿਦਾਂ ਇਦਾਂ ਸਹੀ ਕੀਤਾ ਵਾ ਵੀਡੀਓ ਦੇ ਹਿਸਾਬ ਦੇ।
ਉਹ ਤਾਂ ਚਲੋ ਵੀਡੀਓ ਦੇ ਹਿਸਾਬ ਨਾਲ ਤਾਂ ਸਹੀ ਹੈ ਚਲ, ਇਦਾਂ ਨਹੀਂ ਕਰਨਾ
ਸਹੀ ਕੀਤਾ ਨਾ?
ਸਹੀ ਕੀਤਾ ਵਾ ਕਿ ਇਦਾਂ ਨਹੀਂ ਕਰਨਾ ਚਾਹੀਦਾ।
ਚਾਹੀਦਾ ਸੀ।
ਜਿਨ੍ਹਾਂ ਨੇ ਵੀ ਕੀਤਾ ਵਾ, ਕੁੜੀ ਨਾਲ ਇਦਾਂ ਧੱਕਾ ਕੀਤਾ, ਉਹਨਾਂ ਨੂੰ ਸਜ਼ਾ ਤੇ ਮਿਲਣੀ ਚਾਹੀਦੀ ਹੈ ਨਾ।
ਹਾਂਜੀ, ਸਹੀ ਗੱਲ ਆ।
ਸਜ਼ਾ ਤਾਂ ਮਿਲਣੀ ਚਾਹੀਦੀ।
ਇਹ ਹੁਣ ਆਪਾਂ ਸਜ਼ਾ ਦੇਣ ਲੱਗੇ, ਚਲੋ ਜੇਲ੍ਹ, ਚਲੋ ਜੇਲ੍ਹ 'ਚ ਆਓ, ਤਾਂ ਜੇਲ੍ਹ 'ਚ ਬੰਦ ਕਰੀਏ।
ਚਲੋ ਭਾਬੀ ਜੇਲ੍ਹ 'ਚ, ਜੇਲ੍ਹ ਵੇ ਬਣਾਈ। ਲੈ ਇੱਕ ਮਿੰਟ ਭਾਬੀ ਦੀ ਕਾਮਨ ਸੈਂਸ ਵੇਖਿਓ ਉਹ ਭਰਾ।
ਜੇਲ੍ਹ ਆ ਗਈ ਜੀ।
ਨਹੀਂ, ਮੈਂ ਉੱਦਾਂ ਖੋਲਣ ਲੱਗਾ ਭਾਜੀ, ਮੇਰੇ ਕੋਲ ਆਪਾਂ ਡੰਗਰ ਬੰਨੇ ਅੰਦਰ।
ਅੱਛਾ ਅੱਛਾ ਅੱਛਾ,
ਬਸ ਇਹ ਤੇ ਬਸ ਉਦਾਂ ਹੀ। ਚਲੋ ਜੇਲ੍ਹ ਚਲੋ।
ਚਲੋ ਭਾਬੀ ਜੇਲ੍ਹ ਦੇ ਵਿੱਚ ਚਲੋ।
ਹਨੇਰੇ 'ਚ ਜਾਣਾ?
ਲੈ, ਅੰਦਰ ਦੱਸ ਕਿਤੇ ਟ੍ਰੈਫਿਕ ਚੱਲਣ ਡਈ ਆ।
ਨਹੀਂ, ਹਨੇਰੇ 'ਚ ਨਹੀਂ, ਹਨੇਰੇ 'ਚ ਨਹੀਂ, ਹਨੇਰੇ 'ਚ ਜਾਣਾ ਕਹਿੰਦੀ।
ਆ ਜਿੰਦਰਾ ਮਾਰ ਲੱਗਾ ਵੇਖੇ ਜਿੰਦਰਾ। ਲੈ ਇਹ ਤਾਂ ਦਿਲ ਨੂੰ ਦਿਲਾਸਾ ਦੇਣ ਵਾਲੀ ਗੱਲ ਆ, ਆਪਣੇ ਖਿੱਚ ਥੋੜੀ।
ਠੀਕ ਹੈ। ਨਹੀਂ ਯਾਰ, ਸੀਨ ਤੇ ਫਿਰ ਓਰੀਜਨਲ ਹੀ ਕਰਨਾ ਨਾ।
ਚਲੋ ਜੀ।